ਥੰਬਨੇਲ ਦੇਖ ਕੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਕਿਸ ਬਾਰੇ ਗੱਲ ਕਰਨ ਜਾ ਰਹੇ ਹਾਂ। ਜੀ ਹਾਂ, ਜੋ ਇਹ ਵੀਡੀਓ ਦੇ ਵਿੱਚ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕਈਆਂ ਨੂੰ ਤਾਂ ਪਤਾ ਲੱਗ ਗਿਆ, ਪਰ ਸਾਰਿਆਂ ਨੂੰ ਇਹ ਗੱਲ ਆਪਾਂ ਦੱਸ ਦਈਏ ਕਿ ਇਹ ਕੌਣ ਆ। ਜੀ ਇਹ ਗੁਰਪ੍ਰੀਤ ਵੀਰ ਜੀ ਆ, ਜਿਨ੍ਹਾਂ ਨੂੰ ਆਪਾਂ ਦੇਵ ਮਿੰਦੋ ਦੀ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਬੂਹੇ ਬਾਰੀਆਂ ਤੇ ਦਾਣਾ ਪਾਣੀ ਵੀਡੀਓਜ਼ ਦੇ ਵਿੱਚ ਦੇਖਦੇ ਹਾਂ। ਜਦੋਂ ਮੈਂ ਫੋਨ ਚਲਾ ਰਹੀ ਸੀ ਤਾਂ ਮੇਰੇ ਸਾਹਮਣੇ ਇਹ ਵੀਡੀਓ ਆਈ, ਇਹ ਤਾਂ ਵੇਖ ਕੇ ਲੂੰ ਕੰਡੇ ਹੀ ਖੜੇ ਹੋ ਗਏ। ਜੀ ਇਹ ਆਪਾਂ ਦੱਸ ਦਈਏ ਗੁਰਪ੍ਰੀਤ ਵੀਰ ਜੀ ਆ ਕੁਛ ਟਾਈਮ ਪਹਿਲਾਂ ਜੋ ਮਿਸਟਰ ਐਂਡ ਮਿਸਿਸ ਦੇਵਗਨ the web series ਚੱਲ ਰਹੀ ਸੀ joint family, joint family video ਉਹਨਾਂ ਤੇ ਚੱਲ ਰਹੀ ਸੀ ਤੇ ਉਹ ਇੱਕਦਮ ਹੀ ਉਹ ਵੀਡੀਓ ਰੁਕ ਗਈ ਤੇ ਉਸ ਵਿੱਚ ਜੋ ਰੋਜੀ ਤੇ ਗੁਰਪ੍ਰੀਤ ਵੀਰ ਜੀ ਦਾ ਰੋਲ ਉਹ ਕਿਸੇ ਹੋਰ ਨੂੰ ਦੇ ਦਿੱਤਾ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਗੁਰਪ੍ਰੀਤ ਵੀਰ ਜੀ ਹਸਪੀਟਲ ਦੇ ਵਿੱਚ ਆ। ਤੇ ਫਿਰ ਉਹਨਾਂ ਨੇ ਆ ਕੇ ਦੱਸਿਆ, ਵੀਡੀਓ ਪਾਈ, ਜਿਸ ਵਿੱਚ ਹਰ ਇੱਕ ਵੀਡੀਓ ਦੇ ਵਿੱਚ ਲੋਕਾਂ ਦੇ ਕਮੈਂਟ ਆਉਂਦੇ ਸੀ ਕਿ ਤੁਸੀਂ ਵੀਡੀਓ ਰੋਜੀ ਗੁਰਪ੍ਰੀਤ ਵੀਰ ਜੀ ਕਿੱਥੇ ਆ, ਕਿੱਥੇ ਗਏ ਉਹ, ਉਹ ਵੀਡੀਓਜ਼ ਦੇ ਵਿੱਚ ਕਿਉਂ ਨਹੀਂ ਆਉਂਦੇ, ਤੁਸੀਂ ਵੀਡੀਓ ਲੇਟ ਕਿਉਂ ਪਾਉਂਦੇ ਆ। ਤਾਂ ਫਿਰ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਦੱਸਿਆ ਸੀ ਕਿ ਅਸੀਂ ਇਹ ਵੀਡੀਓ ਨਹੀਂ ਸੀ ਬਣਾਉਣਾ ਚਾਹੁੰਦੇ, ਪਰ ਸਾਨੂੰ ਬਣਾਉਣੀ ਪਈ ਕਿਉਂਕਿ ਗੁਰਪ੍ਰੀਤ ਵੀਰ ਜੀ ਹਸਪੀਟਲ ਦੇ ਵਿੱਚ ਸੀ। ਇੱਕ ਤੋਂ ਲੈ ਕੇ ਚਾਲੀ ਦਿਨ ਉਹ ਬੇਸੁਰਤ ਹੀ ਪਏ ਰਹੇ ਤੇ ਹੁਣ ਉਹ ਠੀਕ ਆ ਤੇ ਹੁਣ ਅਸੀਂ ਵੀਡੀਓ ਪਾਇਆ ਕਰਾਂਗੇ। ਜੋ ਜੁਆਇੰਟ ਫੈਮਿਲੀ ਵੀਡੀਓ ਸੀ ਉਹ ਉਹਨਾਂ ਨੇ ਵਿੱਚ ਹੀ ਰੋਕ ਦਿੱਤੀ ਸੀ, ਜੋ ਕਿ ਬਹੁਤ ਵਧੀਆ ਵੈਬ ਸੀਰੀਜ਼ ਉਹਨਾਂ ਦੀ ਚੱਲ ਰਹੀ ਸੀ। ਆਪਾਂ ਵੀਡੀਓਜ਼ ਦੇ ਵਿੱਚ ਹੀ ਆਪਾਂ ਉਹਨਾਂ ਨੂੰ ਹੱਸਦੇ ਖੇਡਦੇ ਹਮੇਸ਼ਾ ਦੇਖਦੇ ਹਾਂ, ਬਸ ਜੋ ਵੀਡੀਓਜ਼ ਦੇ ਵਿੱਚ ਹੋ ਗਿਆ ਦੇਖ ਲਿਆ, ਬਸ ਗੱਲ ਖਤਮ। ਪਰ ਜੋ ਰੀਅਲ ਦੇ ਲਾਈਫ ਵਿੱਚ ਦੁੱਖ ਸੁੱਖ ਹੁੰਦੇ ਆ ਉਹ ਹਰ ਇੱਕ ਇਨਸਾਨ ਨੂੰ ਹੀ ਹੁੰਦੇ ਆ। ਆਪਾਂ ਜੇ ਉਹਨਾਂ ਨੂੰ ਇੱਦਾਂ ਵਧੀਆ ਖੁਸ਼ ਦੇਖਦੇ ਹਾਂ ਆਪਣੇ ਸਾਹਮਣੇ ਤਾਂ ਆਹ ਚੀਜ਼ਾਂ ਦੇਖਣ ਦਾ ਵੀ ਆਪਣਾ ਹੱਕ ਬਣਦਾ ਵਾ, ਕਿਉਂਕਿ ਆਪਣੇ ਜੋ ਜਿਸ ਚੀਜ਼ ਰੋਲ ਕੋਈ ਕਰ ਰਿਹਾ ਵਾ ਉਹ ਪੂਰੇ ਦਿਲ ਤੋਂ ਕਰ ਰਿਹਾ। ਤੇ ਗੁਰਪ੍ਰੀਤ ਤੇ ਵੀਰ ਜੀ ਤੇ ਰੋਜੀ ਭੈਣ ਬਿਨਾਂ ਤਾਂ ਹਰ ਇੱਕ ਵੀਡੀਓ ਹੀ ਫਿੱਕੀ ਲੱਗਦੀ ਆ, ਕਿਉਂਕਿ ਚਾਹੇ ਇਹਨਾਂ ਨੂੰ ਨੈਗੇਟਿਵਿਟੀ ਦਾ ਰੋਲ ਦਿੱਤਾ ਜਾਵੇ, ਚਾਹੇ ਪੋਜ਼ੀਟਿਵਿਟੀ ਦਾ ਰੋਲ ਦਿੱਤਾ ਜਾਵੇ, ਤੇ ਇਹ ਹਰ ਇੱਕ ਰੋਲ ਬੜੀ ਹੀ ਬਾਖੂਬੀ ਦੇ ਨਾਲ ਬਾਕਮਾਲ ਕਰਦੇ ਆ ਤੇ ਇਹਨਾਂ ਦੇ ਨਾਲ ਹੀ ਵੀਡੀਓ ਨੂੰ ਚਾਰ ਚੰਦ ਲੱਗ ਜਾਂਦੇ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹਾ ਟਾਈਮ ਕਿਸੇ ਤੇ ਵੀ ਨਾ ਆਵੇ। ਗੁਰਪ੍ਰੀਤ ਵੀਰ ਜੀ ਦੀ ਇਹ ਹਾਲਤ ਵੇਖ ਕੇ ਤਾਂ ਬਹੁਤਿਆਂ ਨੂੰ ਯਕੀਨ ਹੀ ਹੋਇਆ ਸੀਗਾ ਕਿ ਗੁਰਪ੍ਰੀਤ ਵੀਰ ਜੀ ਆ, ਕਿਉਂਕਿ ਇਹਨਾਂ ਦੇ ਦਾੜ੍ਹੀ ਤੇ ਸਿਰ ਦੇ ਵਾਲ ਬਿਲਕੁਲ ਚਿੱਟੇ ਹੋ ਗਏ ਸੀਗੇ। ਪਰ ਫਿਰ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਿ ਗੁਰਪ੍ਰੀਤ ਵੀਰ ਜੀ ਠੀਕ ਆ ਤੇ ਹੁਣ ਆਪਣੇ ਸਾਹਮਣੇ ਰੈਗੂਲਰ ਵੀਡੀਓ ਆਉਂਦੀ ਆ। ਤੇ ਇਹ ਵੀਡੀਓ ਜੋ ਹੈਗੀ ਆ ਇਹ ਪਹਿਲਾਂ ਵਾਲੀ ਵੀਡੀਓ ਉਹਨਾਂ ਦੀ, ਕੋਈ ਹੁਣ ਦੀ ਵੀਡੀਓ ਨਹੀਂ, ਤੁਸੀਂ ਵੇਖ ਕੇ ਗਲਤ ਨਾ ਸਮਝਿਓ ਵੀਡੀਓ ਨੂੰ। ਉਹ ਵੀਡੀਓ ਸਾਹਮਣੇ ਆਈ ਦੇਖ ਕੇ ਮਨ ਨੂੰ ਇੱਕ ਨਾ ਉਹ ਝਟਕੇ ਜਿਹਾ ਲੱਗਿਆ ਵੀ ਵਾਹਿਗੁਰੂ ਕਿ ਗੁਰਪ੍ਰੀਤ ਵੀਰ ਜੀ ਨੂੰ ਪਰਮਾਤਮਾ ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ ਤੇ ਪਰਮਾਤਮਾ ਇਹਨਾਂ ਦੀ ਨਾ ਬੱਚਿਆਂ ਦੀ ਲੰਬੀ ਉਮਰ ਕਰੇ, ਕਿਉਂਕਿ ਆਪਣੇ ਸਾਹਮਣੇ ਆਉਂਦੇ ਆ ਵੀਡੀਓਜ਼ ਦੇ ਵਿੱਚ। ਸ਼ਾਇਦ ਆਪਾਂ ਜੇ ਇਹ ਵੀਡੀਓਜ਼ ਦੇ ਵਿੱਚ ਨਾ ਆਉਂਦੇ ਤੇ ਆਪਾਂ ਇਹਨਾਂ ਨੂੰ ਨਾ ਜਾਣ ਪਾਉਂਦੇ, ਪਰ ਜੋ ਵੀ ਦੇਵਗਨ ਫੈਮਿਲੀ ਦੇ ਨਾਲ ਵੀਡੀਓਜ਼ ਦੇ ਵਿੱਚ ਆਉਂਦਾ ਵਾ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ, ਤੇ ਕਿਉਂਕਿ ਆਪਾਂ ਉਹਨਾਂ ਨੂੰ ਦੇਖਦੇ ਹਾਂ ਤੇ ਪਸੰਦ ਕਰਦੇ ਹਾਂ, ਆਪਾਂ ਇਹੀ ਦੁਆ ਕਰਦੇ ਹਾਂ ਜੀ। ਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਪੂਰੀ ਦੇਵਗਨ ਫੈਮਿਲੀ ਨੂੰ, ਕਿਉਂਕਿ ਇਹਨਾਂ ਦਾ ਹਮੇਸ਼ਾ ਇੱਕ ਹੀ ਐਲਾਨ ਹੁੰਦਾ, ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ ਜੀ। ਠੀਕ ਹੈ ਜੀ ਸਾਰੇ ਜਾਣੇ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।